ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਹਾੜੇ ਨੂੰ ਸਮਰਪਿਤ ਡੇਰਾ ਰਹੀਮਪੁਰ ਤੋਂ ਵਿਸ਼ਾਲ ਸ਼ੋਭਾ ਯਾਤਰਾ 6 ਅਕਤੂਬਰ ਨੂੰ ਸਜਾਈ ਜਾ ਰਹੀ ਹੈ। ਇਸ ਨੂੰ ਲੈ ਕੇ ਡੇਰੇ ਦੇ ਮੁੱਖ ਸੇਵਾਦਾਰ ਬਾਲ ਯੋਗੀ ਬਾਬਾ ਪ੍ਰਗਟ ਨਾਥ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਸ਼ੋਭਾ ਯਾਤਰਾ ਨੂੰ ਲੈ ਕੇ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਨੇ, ਕੀ ਰੂਟ ਰਹਿਣ ਵਾਲਾ ਹੈ ਔਰ ਕਦੋਂ ਯਾਤਰਾ ਚੱਲਣੀ ਹੈ ਔਰ ਕਿਹੜੀਆਂ ਹਸਤੀਆਂ ਇੱਥੇ ਆਰੰਭਤਾ ਦੇ ਮੌਕੇ ਸ਼ਾਮਲ ਹੋਣੀਆਂ ਨੇ?
ਇਸ ਤਰ੍ਹਾਂ ਹੈ, ਪ੍ਰਭੂ ਵਾਲਮੀਕ ਜੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਨੂੰ ਮੁੱਖ ਰੱਖਦੇ ਹਰ ਸਾਲ ਤਰ੍ਹਾਂ ਇਹ ਸਾਡੀ ਛੇਵੀਂ ਯਾਤਰਾ ਹੈਗੀ ਹੈ ਔਰ ਅਸੀਂ ਪਰਮਾਤਮਾ ਵਾਲਮੀਕ ਮਹਾਰਾਜ ਜੀ ਦੇ ਤੀਰਥ ਤੇ ਹਰ ਸਾਲ ਇਲਾਕੇ ਭਰ ਦੀ ਸੰਗਤ ਹੈਗਾ, ਮਹਾਂਪੁਰਸ਼ਾਂ ਨੂੰ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਜ਼ਿਲ੍ਹਾ ਪ੍ਰਸ਼ਾਸਨ ਅਤੇ ਲੀਡਰ ਸਾਹਿਬਾਨ ਸਾਰਿਆਂ ਨੂੰ ਇੱਥੇ ਅਸੀਂ ਬੇਨਤੀ ਕਰਦੇ ਹਾਂ ਇੱਥੇ ਆਉਣ ਵਾਸਤੇ ਕਿ ਆਪਾਂ ਗੁਰੂ ਵਾਲਮੀਕ ਜੀ ਮਹਾਰਾਜ ਦਾ ਜਿਹੜਾ ਪ੍ਰਕਾਸ਼ ਦਿਵਸ ਦਿਹਾੜਾ ਹੈਗਾ ਔਰ ਸ੍ਰੀ ਅੰਮ੍ਰਿਤਸਰ ਧਰਤੀ ਤੇ ਮਨਾਉਣਾ, ਜਿੱਥੇ ਪ੍ਰਭੂ ਵਾਲਮੀਕ ਮਹਾਰਾਜ ਜੀ ਨੇ ਸ੍ਰੀ ਰਮਾਇਣ ਸਾਹਿਬ ਦੀ ਰਚਨਾ ਕੀਤੀ, ਜਿੱਥੇ ਲਵ ਕੁਸ਼ ਨੂੰ ਸਿੱਖਿਆ ਮਿਲੀ, ਜਿਸ ਸਥਾਨ ਤੇ ਸਤਿਗੁਰੂ ਭਗਵਾਨ ਵਾਲਮੀਕ ਜੀ ਮਹਾਰਾਜ ਨੇ ਵਿਸ਼ਵ ਭਰ ਦੇ ਮਹਾਂਪੁਰਸ਼ਾਂ ਨੂੰ ਆਪਣਾ ਪ੍ਰਵਚਨਾਂ ਦੇ ਰੂਪੀ ਅੰਮ੍ਰਿਤ ਸ਼ਬਦ ਦਿੰਦੇ ਰਹੇ, ਤੇ ਉਸ ਸਥਾਨ ਤੇ ਜਾ ਕੇ ਆਰਤੀ ਅਰਦਾਸ ਕਰਨੀ ਹੈ। ਇਹ ਸਮਾਂ ਹੈਗਾ ਸਵੇਰੇ ਲਗਭਗ 8 ਵਜੇ ਕਰੀਬ ਇੱਥੋਂ ਯਾਤਰਾ ਚੱਲੇਗੀ ਹੈਗਾ, ਜਿਹਦੇ ਵਿੱਚ ਸੰਤ ਬਾਬਾ ਸੀਚੇਵਾਲ ਮਹਾਂਪੁਰਸ਼ ਹੈਗਾ ਉਹ ਹੋਣਗੇ, ਸਾਡੇ ਡੀ ਸਾਹਿਬ ਹੋਣਗੇ ਤੇ ਬਾਕੀ ਜਿਹੜੇ ਸਾਡੇ ਇਲਾਕੇ ਦੇ MLA ਸਾਹਿਬ ਜਾਂ ਇਲਾਕੇ ਦੀਆਂ ਜਿਹੜੇ ਮਹਾਨ ਮਹਾਂਪੁਰਸ਼ ਹੋਣਗੇ ਤੇ ਉਹਨਾਂ ਇੱਥੋਂ ਯਾਤਰਾ ਨੂੰ ਚਾਲੂ ਕਰਨਗੇ। ਤੇ ਜਿਹੜੀ ਯਾਤਰਾ ਜਿਹੜੀ ਹੈ ਅਸੀਂ ਵਾਇਆ ਉੱਗੀ ਤੇ ਚਿੱਟੀ ਲਾਂਬੜਾ ਹੁੰਦੇ ਹੋਏ ਜਲੰਧਰ ਸ਼ਹਿਰ ਦੇ ਵਿੱਚ ਜਾਵਾਂਗੇ, ਉਸ ਤੋਂ ਰਾਮਾ ਮੰਡੀ ਵਾਇਆ ਕਰਤਾਰਪੁਰ ਤੇ ਸ਼ਾਮ ਦੇ ਲਗਭਗ 7, 7:30 ਵਜੇ ਅਸੀਂ ਭਗਵਾਨ ਵਾਲਮੀਕੀ ਤੀਰਥ ਤੇ ਪਹੁੰਚਾਂਗੇ, ਜਿੱਥੇ ਜਾ ਕੇ ਸਾਧ ਸੰਗਤ ਜਿਹੜੀ ਹੈ ਵਿਸ਼ਰਾਮ ਕਰੇਗੀ ਲੰਗਰ ਛਕ ਕੇ ਆਪਣਾ। ਤੇ ਉਸ ਤੋਂ ਬਾਅਦ ਸਾਰੀ ਰਾਤ ਜਿਹੜਾ ਹੈ ਜਿਹੜੇ ਗੁਰਮੁਖ ਪਿਆਰੇ ਉੱਥੇ ਸਤਸੰਗ ਸੁਣਨ ਵਾਲੇ ਹੋਣਗੇ ਤੇ ਉਹਦੇ ਵਿੱਚ ਅਲੱਗ-ਅਲੱਗ ਜਥੇ ਹੋਣਗੇ ਜਿਹੜੇ ਪਰਮਾਤਮਾ ਵਾਲਮੀਕ ਜੀ ਮਹਾਰਾਜ ਦੀ ਉਪਮਾ ਮਹਿਮਾ ਦਾ ਗੁਣਗਾਨ ਕਰਨਗੇ। ਤੇ ਸਾਧ ਸੰਗਤ ਜੀ ਪੂਰੀ ਰਾਤ ਸਵੇਰੇ ਜਿਹੜੀ ਹੈ ਲਗਭਗ 9, 9:30 ਵਜੇ ਅਸੀਂ ਪਰਿਕਰਮਾ ਕਰਾਂਗੇ। ਉਸ ਤੋਂ ਬਾਅਦ ਪ੍ਰਭੂ ਵਾਲਮੀਕ ਜੀ ਮਹਾਰਾਜ ਦੇ ਚਰਨ ਕਮਲਾਂ 'ਚ ਆਰਤੀ ਅਰਦਾਸ ਕਰਾਂਗੇ ਕਿ ਸਤਿਗੁਰੂ ਜੀ ਸਾਰੇ ਵਿਸ਼ਵ ਤੇ ਕਿਰਪਾ ਕਰਨ। ਜਿੰਨੇ ਵੀ ਲੋਕ ਇਸ ਹੜ੍ਹ ਪੀੜਤ ਹੈਗੇ ਹੈ ਜਾਂ ਬਿਮਾਰ ਹੈਗੇ, ਉਹਨਾਂ ਸਾਰਿਆਂ ਲਈ ਅਰਦਾਸ ਕਰਾਂਗੇ। ਸੱਚੇ ਪਾਤਸ਼ਾਹ ਸਾਡੇ ਦੇਸ਼ ਨੂੰ ਸੁਮੱਤ ਦੇਵੇ, ਅਕਲ ਦੇਵੇ, ਸਾਡੇ ਲੀਡਰ ਸਾਹਿਬਾਨ ਨੂੰ ਸੁਮੱਤ ਦੇਵੇ। ਤੇ ਸਾਧ ਸੰਗਤ ਜੀ ਇਹੀ ਅਰਦਾਸ ਕਰਾਂਗੇ ਕਿ ਸਾਰਾ ਸਾਡਾ ਪੰਜਾਬ ਨਸ਼ਾ ਮੁਕਤ ਹੋਵੇ, ਇੱਥੇ ਚੰਗੇ ਲੋਕ ਨਿਰੋਗੀ ਰਹਿਣ ਹੈਗਾ।
ਅਤੇ ਨਿਰੋਗੀ ਜੀਵਨ ਲਈ ਅਰਦਾਸ ਕਰਾਂਗੇ ਹੈਗਾ। ਔਰ ਜਿਨ੍ਹਾਂ ਦੇ ਘਰ ਢੱਠੇ ਹੈਗੇ ਆ, ਜਿਹੜੇ ਲੋਕ ਬੇਘਰ ਹੋ ਗਏ, ਉਹਨਾਂ ਤੇ ਵੀ ਸਤਿਗੁਰੂ ਕਿਰਪਾ ਕਰੇ, ਉਹਨਾਂ ਨੂੰ ਘਰ ਪ੍ਰਾਪਤ ਹੋਵੇ, ਵਿਚਾਰੇ ਫਿਰ ਆਪਣਾ ਨਵਾਂ ਵਸੇਬਾ ਕਰਨ ਹੈਗਾ। ਅਸੀਂ ਅਰਦਾਸ ਕਰਾਂਗੇ ਪ੍ਰਭੂ ਵਾਲਮੀਕ ਜੀ ਮਹਾਰਾਜ ਦੇ ਚਰਨ ਕਮਲਾਂ ਦੇ ਵਿੱਚ ਹੈਗਾ। ਅਸੀਂ
ਬਾਬਾ ਜੀ, ਕਿੰਨੀਆਂ ਕੁ ਬੱਸਾਂ ਦਾ ਕਾਫਲਾ ਗੱਡੀਆਂ ਦਾ ਇੱਥੋਂ ਜਾਣਾ? ਕਿਉਂਕਿ ਹਰ ਸਾਲ ਜਦੋਂ ਤੁਸੀਂ ਸ਼ੋਭਾ ਯਾਤਰਾ ਲੈ ਕੇ ਜਾਂਦੇ ਆ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਹੁੰਦੀਆਂ ਔਰ ਜਦੋਂ ਜਿਉਂ-ਜਿਉਂ ਅੱਗੇ ਜਾਂਦੀ ਯਾਤਰਾ ਸੰਗਤਾਂ ਵੱਧਦੀਆਂ ਜਾਂਦੀਆਂ।
ਇਹਦੇ 'ਚ ਆਪਾਂ ਕੁਛ ਕਹਿ ਨਹੀਂ ਸਕਦੇ, ਕਿਉਂਕਿ ਸਾਰੇ ਪਿੰਡਾਂ 'ਚ ਵੀ ਗੁਰਪੁਰਬ ਮਨਾਏ ਜਾ ਰਹੇ ਹੈਗੇ ਆ। ਪਿੰਡਾਂ ਦੇ ਵਿੱਚ ਅਲੱਗ-ਅਲੱਗ ਸਾਰੇ ਪਿੰਡਾਂ 'ਚ ਪ੍ਰਭਾਤ ਫੇਰੀਆਂ, ਗੁਰਪੁਰਬ ਮਨਾਏ ਜਾ ਰਹੇ ਆ। ਅਸੀਂ ਸਾਰਿਆਂ ਨੂੰ ਬੇਨਤੀ ਕਰ ਰਹੇ ਹੈਗੇ ਆ ਕਿ ਸਾਡੇ ਨਾਲ ਚੱਲੋ ਹੈਗਾ। ਔਰ ਇਹ ਕੁਛ ਕਿਹਾ ਨਹੀਂ ਜਾ ਸਕਦਾ ਕਿੰਨੇ ਲੋਕ ਜਾਣਗੇ ਹੈਗਾ। ਕੋਸ਼ਿਸ਼ ਸਾਡੀ ਜਾਰੀ ਹੈਗੀ ਹੈ। ਸਾਡੀਆਂ ਆਪਣੀਆਂ ਜਿਹੜੀਆਂ ਹੈਗੀਆਂ ਉਹ 15-20 ਬੱਸਾਂ ਹੋਣਗੀਆਂ ਹੈਗੀਆਂ ਅਤੇ ਬਾਕੀ ਜਿਹੜੀਆਂ ਹੈਗੀਆਂ ਸਾਰੇ ਦੂਜੇ ਲੋਕਾਂ ਵੱਲੋਂ ਹੈਗਾ। ਉਹਦਾ 'ਚ ਕੋਸ਼ਿਸ਼ ਤਾਂ ਹੈਗੀ ਹੈ ਕਿ ਵੱਧ ਤੋਂ ਵੱਧ ਜਿੰਨੇ ਲੋਕਾਂ ਨੂੰ ਨਾਲ ਲਿਜਾ ਸਕੀਏ, ਦਰਸ਼ਨ ਕਰਾ ਸਕੀਏ ਉੱਥੇ ਹੈਗਾ। ਸਾਡੀ ਕੋਸ਼ਿਸ਼ਾਂ ਜਾਰੀ ਹੈ ਕਿ ਲੈ ਕੇ ਜਾਵਾਂਗੇ ਸਾਰਿਆਂ ਨੂੰ ਹੈਗਾ।
ਬਾਬਾ ਜੀ, ਜਿੱਦਾਂ ਕਿ ਸਭ ਤੋਂ ਇਹ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਸ਼ੋਭਾ ਯਾਤਰਾ ਹੁੰਦੀ ਹੈਗੀ ਹੈ ਜਿਹੜੀ ਤੁਸੀਂ ਇੱਥੋਂ ਲੈ ਕੇ ਜਾਂਦੇ ਆ, ਤਾਂ ਕੀ ਸੰਗਤਾਂ ਨੂੰ ਸੰਦੇਸ਼ ਮਿਲਦਾ ਇਸ ਤਰ੍ਹਾਂ ਦੇ ਜਦੋਂ ਵੱਡੀ ਪੱਧਰ ਤੇ ਜਿਹੜੇ ਤਿਉਹਾਰ ਆ ਮਨਾਏ ਜਾਂਦੇ ਆ?
ਅਸੀਂ ਤਾਂ ਇਹੀ ਗੱਲ ਕਹਿੰਦੇ ਹਾਂ, ਜਦੋਂ ਅਸੀਂ ਉੱਥੇ ਜਾਂਦੇ ਹੈਗੇ ਹਾਂ, ਅਸੀਂ ਜਿਹੜੇ ਨੌਜਵਾਨ ਪੀੜ੍ਹੀ ਹੈਗੀ ਆ ਜਾਂ ਨੌਜਵਾਨ ਬੱਚੇ ਬੱਚੀਆਂ ਹੈਗੀ ਹੈ, ਉਹਨਾਂ ਨੂੰ ਇਹੀ ਦਿੰਦੇ ਹੈਗੇ ਆ ਕਿ ਆਪਾਂ ਜਿਹੜੇ ਇੱਥੇ ਆਏ ਹੈਗੇ ਆ, ਇੱਥੇ ਆਪਾਂ ਕੋਈ ਮੱਥਾ ਟੇਕਣ ਤਾਂ ਆਪਾਂ ਆਏ ਹੈਗੇ ਆ, ਇੱਥੋਂ ਕੁਛ ਲੈਣ ਵੀ ਆਪਾਂ ਆਏ ਹਾਂ, ਕਿਉਂਕਿ ਵਾਲਮੀਕ ਜੀ ਮਹਾਰਾਜ ਦੇ ਹੱਥ ਵਿੱਚ ਕਲਮ ਹੈਗੇ ਆ, ਉਹ ਆਦਿ ਕਵੀ ਹੈਗੇ ਆ, ਉਹਨਾਂ ਨੇ ਆਦਿ ਕਾਵਿ ਦੀ ਰਚਨਾ ਕੀਤੀ। ਅਸੀਂ ਜੋ ਲੋਕਾਂ ਨੂੰ ਦੱਸਦੇ ਹਾਂ ਕਿ ਉਹ ਇੱਕ ਗਿਆਨ ਦੀ ਔਰ ਸਿੱਖਿਆ ਦੀ ਗੱਲ ਕਰਦੇ ਹੈ ਅਤੇ ਸਾਨੂੰ ਉਹਨਾਂ ਤੋਂ ਕੁਛ ਸਿੱਖਿਆ ਲੈਣੀ ਚਾਹੀਦੀ ਹੈਗੀ ਹੈ। ਸਾਨੂੰ ਵੀ ਉਹਨਾਂ ਵਰਗੇ ਕੁਛ ਬਣਨੇ ਚਾਹੀਦੇ, ਕੁਛ ਧਾਰਨ ਕਰਨਾ ਚਾਹੀਦਾ ਹੈ। ਮਹਾਰਾਜ ਜੀ ਆਪਣੇ ਸਮੇਂ ਦੇ ਵਿੱਚ ਲਵ ਕੁਸ਼ ਨੂੰ ਖੁਦ ਪੜ੍ਹਾਉਂਦੇ ਰਹੇ ਹੈਗੇ, ਖੁਦ ਲਵ ਕੁਸ਼ ਨੂੰ ਉਹਨਾਂ ਨੇ ਤੀਰ ਅੰਦਾਜ਼ੀ ਸਿਖਾਈ ਹੈਗਾ, ਵੱਡੇ ਵਿਦਵਾਨ ਸਨ ਉਹ ਅਤੇ ਉਹਨਾਂ ਨੂੰ ਉਹਨਾਂ ਦੇ ਬਾਰੇ ਦੱਸਦੇ ਹੈਗੇ ਆ ਕਿ ਆਪਾਂ ਨੂੰ ਵਾਲਮੀਕ ਜੀ ਮਹਾਰਾਜ ਦੇ ਬਚਨਾਂ 'ਤੇ ਜਾਂ ਉਹਨਾਂ ਦੀ ਬਾਣੀ 'ਤੇ ਚੱਲਣਾ ਚਾਹੀਦਾ, ਕਿਉਂਕਿ ਉਹਨਾਂ ਦਾ ਜਿਹੜਾ ਉਪਦੇਸ਼ ਹੈਗਾ ਉਹ ਕੁਛ ਬਣਨ ਵਾਸਤੇ ਹੁੰਦਾ ਹੈਗਾ। ਕਿਉਂਕਿ ਉਹਨਾਂ ਨੇ ਖੁਦ ਵੀ ਕਿਹਾ, ਇੱਕ ਚੰਗੀ ਮਾਂ ਉਹ ਮਾਂ ਜਿਹੜੀ ਹੈਗੀ ਹੈ ਆਪਣੇ ਬੱਚੇ ਦੀ ਦੇਖ ਰੇਖ ਕਰੇ ਹੈਗਾ, ਇੱਕ ਚੰਗਾ ਪਿਤਾ ਜੋ ਆਪਣੇ ਬੱਚੇ ਨੂੰ ਚੰਗੀ ਤਰ੍ਹਾਂ ਪਾਲਣਾ ਪੋਸ਼ਣਾ ਕਰੇ, ਉਹ ਵਿੱਦਿਆ ਦੇਵੇ, ਇੱਕ ਚੰਗਾ ਗੁਰੂ ਜਿਹੜਾ ਆਪਣੇ ਚੇਲੇ ਨੂੰ ਚੰਗੀ ਸਿੱਖਿਆ ਦੇਵੇ ਹੈਗਾ, ਇੱਕ ਚੰਗਾ ਭਰਾ ਜਿਹੜਾ ਭਰਾ ਦੇ ਨਾਲ ਚੱਲੇ ਹੈਗਾ। ਚਾਰ ਹੈਗਾ, ਇੱਕ ਚੰਗੇ ਸਮਾਜ ਦੀ ਸਰਜਣਾ ਬਾਰੇ ਉਹ ਗੱਲ ਕਰਦੇ ਆ, ਨਰੋਇਆ ਸਮਾਜ ਜਿਹੜਾ ਹੈਗਾ, ਗਾਂਹ ਵਧੂ ਸਮਾਜ, ਤੇ ਸਤਿਗੁਰੂ ਉਸ ਸਮਾਜ ਦੇ ਬਾਰੇ ਗੱਲ ਕਰਦੇ ਹੈ ਆ, ਕਿਉਂਕਿ ਉਹਨਾਂ ਨੇ ਸਮਾਜ ਨੂੰ ਇੱਕ ਥਰੂ ਰਾਮ ਹੋਇਆ, ਚਾਹੇ ਉਦੋਂ ਦੇ ਰਾਵਣ ਹੋਇਆ, ਚਾਹੇ ਸੁਗਰੀਵ ਹੋਇਆ, ਉਹਨਾਂ ਦੇ ਪਰਿਵਾਰਾਂ ਦੀ ਵੀ ਇੱਕ ਘਟਨਾ ਕੀਤੀ ਹੈ, ਦੱਸੀ ਹੈਗੀ ਹੈ। ਰਾਮ ਦੇ ਬਾਰੇ ਗੱਲ ਕੀਤੀ ਹੈ ਜਾਂ ਉਹਨਾਂ ਨੇ ਬਾਲੀ ਬਾਰੇ ਗੱਲ ਕੀਤੀ ਹੈ, ਸੁਗਰੀਵ ਬਾਰੇ, ਰਾਵਣ ਬਾਰੇ, ਵਿਭੀਸ਼ਣ ਬਾਰੇ, ਇਹਨਾਂ ਪਰਿਵਾਰਾਂ ਦੀ ਵੀ ਡਿਟੇਲ ਦਿੱਤੀ ਉਹਨਾਂ ਨੇ ਆਪਣੀ ਰਮਾਇਣ ਵਿੱਚ। ਵਿਚਾਰ ਹੈ ਕਿ ਕੱਲ੍ਹ ਦੇ ਮੈਂ ਇੱਕ ਵੀਡੀਓ ਸੁਣ ਰਿਹਾ ਸੀ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਬੋਲ ਰਿਹਾ ਸਨ ਕਿ ਵਾਲਮੀਕ ਜੀ ਮਹਾਰਾਜ ਨੇ ਜਿਹੜਾ ਰਘੁਪਤੀ ਰਾਮ ਦਿੱਤਾ ਹੈਗਾ ਤੇ ਉਹ ਉਹਨਾਂ ਦਾ ਕਰਕੇ ਹੀ ਅੱਜ ਸਾਨੂੰ ਰਾਮ ਮਿਲਿਆ ਹੈਗਾ। ਵਾਲਮੀਕ ਜੀ ਨਾ ਰਮਾਇਣ ਲਿਖਦੇ, ਸ਼ਾਇਦ ਰਾਮ ਨਾ ਹੁੰਦਾ ਤੇ ਸ਼ਾਇਦ ਜਿਹੜੀ ਹੈਗੀ ਹੈ ਸੀਤਾ ਨਾ ਹੁੰਦੀ, ਰਾਵਣ ਨਾ ਹੁੰਦਾ। 2 ਦਿਨ ਪਹਿਲਾਂ ਦੁਸਹਿਰਾ ਲੰਘਿਆ ਹੈਗਾ ਤੇ 2 ਤਰੀਕ ਦਾ ਹੈਗਾ ਤੇ ਉਹ ਵੀ ਨਾ ਹੁੰਦਾ ਹੈਗਾ। ਵਿਚਾਰ ਹੈ ਕਿ ਰਮਾਇਣ ਨੇ ਸਾਨੂੰ ਬਹੁਤ ਕੁਛ ਆਦਰਸ਼ ਮਾਰਗ ਦਿੱਤੇ ਹੈਗੇ ਆ, ਚਾਹੇ ਅਸੀਂ ਉਹਨਾਂ ਦੇ ਬਚਨ ਮੰਨੀਏ ਚਾਹੇ ਨਾ ਮੰਨੀਏ। ਇਸ ਕਰਕੇ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ 'ਚ ਵੀ ਗਿਆ, ਰਾਮ ਗਿਓ ਰਾਵਣ ਗਿਓ ਜਾ ਕਾ ਬਹੁ ਪਰਿਵਾਰ, ਕਹਿ ਨਾਨਕ ਇਸ ਬਿਪਤ ਨੇ ਟੇਕ ਗੋਰਖਨਾਥ। ਰਹਿਣਾ ਕਿਸੇ ਨੇ ਵੀ ਇੱਥੇ, ਰਾਮ ਵੀ ਚਲਾ ਗਿਆ, ਰਾਵਣ ਵੀ ਚਲਾ ਗਿਆ, ਆਪਾਂ ਵੀ ਜਾਣ ਵਾਲੇ ਹਾਂ। ਪਰ ਕੁਛ ਯਾਦਾਂ ਜਿਹੜੀਆਂ ਹੈਗੀਆਂ ਉਹ ਹਮੇਸ਼ਾ ਬਣੀਆਂ ਰਹਿੰਦੀਆਂ ਹੈਗੀਆਂ, ਮਹਾਂਪੁਰਸ਼ਾਂ ਦੀ ਯਾਦਾਂ। ਜਿੱਦਾਂ ਮਹਾਰਾਜ ਕਹਿੰਦੇ, ਦੀਵੇ ਜਲਦੇ ਸਦਾ ਫਕੀਰਾਂ ਦੇ, ਨਹੀਂ ਬਾਦਸ਼ਾਹ ਨਹੀਂ ਵਜ਼ੀਰਾਂ ਦੇ। ਇਸ ਕਰਕੇ ਵਾਲਮੀਕ ਮਹਾਰਾਜ ਜੀ ਨੇ ਤ੍ਰੇਤਾ ਯੁੱਗ ਦੇ ਵਿੱਚ ਅੰਮ੍ਰਿਤਸਰ ਧਰਤੀ ਨੂੰ ਭਾਗ ਲਾਏ ਤੇ ਅੱਜ ਵੀ ਉੱਥੇ ਰੌਣਕਾਂ ਲੱਗੀਆਂ ਹੈਗੀਆਂ ਇਸ ਸਥਾਨ ਤੇ। ਚਾਹੇ ਉਹਨਾਂ ਟਾਈਮਾਂ ਦੇ ਹੈਗਾ ਜਹਾਂਗੀਰ ਬਾਦਸ਼ਾਹ ਇੱਥੇ ਆਇਆ, ਚਾਹੇ ਉਹਨਾਂ ਟਾਈਮਾਂ ਦੇ ਅੰਗਰੇਜ਼ ਸਰਕਾਰ ਆਈ ਹੈਗਾ, ਚਾਹੇ ਉਹਨਾਂ ਸਮੇਂ ਦੇ ਗੁਰੂ ਸਾਹਿਬਾਨ ਆਏ ਇਸ ਸਥਾਨ ਤੇ ਹੈਗਾ। ਪਰ ਇਹ ਸਥਾਨ ਜਿਹੜਾ ਹੈ ਸ਼ੁਰੂ ਤੋਂ ਲਾ ਕੇ ਦੱਸਦੇ ਕਿ ਜਦੋਂ ਔਰੰਗਜ਼ੇਬ, ਜਦੋਂ ਸ਼ਾਹਜਹਾਨ ਲੰਘਿਆ ਇੱਥੋਂ, ਸ਼ਾਹਜਹਾਨ ਜਿਹੜਾ ਸੀਗਾ ਦਿੱਲੀ ਤੋਂ ਲਾਹੌਰ ਜਾਇਆ ਕਰਦਾ ਸੀ ਤਾਂ ਰਸਤਾ ਇਹੀ ਸੀਗਾ ਤੇ ਉਹਨਾਂ ਨੂੰ ਵੀ ਇੱਥੇ ਦਰਸ਼ਨ ਦੀਦਾਰੇ ਹੋਏ, ਵਾਲਮੀਕ ਮਹਾਰਾਜ ਜੀ ਦੇ ਜੋਤ ਦੇ ਦਰਸ਼ਨ ਹੋਏ। ਤਾਂ ਉਹਨਾਂ ਨੇ ਜਿਹੜੀ ਉੱਥੇ ਖੂਹੀ ਬਣਾਇਆ ਹੈਗਾ, ਬੌਲੀ ਬਣਾਈ ਹੈਗੀ ਹੈ, ਕੋਈ ਖੂਹੀ ਬਣਾਈ ਉਹ ਪਾਣੀ ਪੀਣ ਵਾਸਤੇ ਹੈਗਾ ਤੇ ਉੱਥੇ ਜਿਹੜਾ ਗਲਿਆਰਾ ਬਣਵਾਇਆ ਹੈਗਾ ਤੇ ਉਹਨਾਂ ਨੇ ਇਸ਼ਨਾਨ ਕਰਾਇਆ ਹੈਗਾ ਤੇ ਉਹਨਾਂ ਦੇ ਘਰੇ ਬੇਟਾ ਸ਼ਾਹਜਹਾਨ ਪੈਦਾ ਹੋਇਆ ਹੈਗਾ, ਉਹਦੀ ਖੁਸ਼ੀ ਦੇ ਵਿੱਚ ਉਹ ਕਰਾਇਆ ਹੈਗਾ। ਜਦੋਂ ਉਹਨਾਂ ਨੇ ਬੱਚਿਆਂ ਨੂੰ ਪੁੱਛਿਆ, ਜਿਹੜੇ ਬੱਚੇ ਉੱਥੇ ਪਸ਼ੂ ਚਰਾਉਂਦੇ ਸਨ, ਤੇ ਉਹਨਾਂ ਨੇ ਪੁੱਛਿਆ ਵੀ ਇੱਥੇ ਕੋਈ ਹਿੰਦੂ ਦੇਵਤੇ ਦੀ ਜਾਂ ਹਿੰਦੂ ਮਹਾਂਪੁਰਖ ਦੀ ਕੋਈ ਇੱਥੇ ਲੱਗਦਾ ਹੈਗਾ ਕਿ ਕੁਛ ਹੈਗਾ ਕਿ ਮੈਂ ਰਾਤੀ ਇੱਥੇ ਕੁਛ ਦੇਖਿਆ ਹੈਗਾ। ਉਹ ਕਹਿੰਦੇ ਵੀ ਇਹ ਜਗ੍ਹਾ ਜਿਹੜੀ ਹੈ ਮਹਰਸ਼ੀ ਵਾਲਮੀਕ ਭਗਵਾਨ ਦੀ ਹੈਗੀ ਹੈ ਤੇ ਇੱਥੇ ਸੀਤਾ ਮਾਤਾ ਦੇ ਬੱਚਿਆਂ ਨੂੰ ਵਾਲਮੀਕ ਜੀ ਮਹਾਰਾਜ ਨੇ ਸਿੱਖਿਆ ਦਿੱਤੀ ਹੈਗੀ ਹੈ। ਤੇ ਸੀਤਾ ਮਾਤਾ ਦਾ ਜੋ ਨਾਂ ਹੈਗਾ ਤੇ ਜਹਾਂਗੀਰ ਬਾਦਸ਼ਾਹ ਦੇ ਮਨ ਦੇ ਵਿੱਚ ਵੀ ਆਇਆ ਕਿ ਸੀਤਾ ਦੇ ਬੱਚੇ ਬਹੁਤ ਵੱਡੇ ਵਿਦਵਾਨ ਸੀਦੇ ਹੈਗਾ, ਬੜੇ ਵੱਡੇ ਯੋਧੇ ਸੀਦੇ। ਤੇ ਉਹਨਾਂ ਨੇ ਵੀ ਇੱਕ ਕਿਹਾ ਕਿ ਜੇਕਰ ਮੇਰੇ ਘਰੇ ਬੇਟਾ ਹੋਇਆ ਤੇ ਮੈਂ ਇੱਥੇ ਖੂਹ ਬਣਾਊਂਗਾ ਹੈਗਾ, ਇੱਥੇ ਪਾਣੀ ਲਈ ਖੂਹ ਬਣਾਊਂਗਾ ਆਈ ਗਈ ਸੰਗਤ ਵਾਸਤੇ, ਜੋ ਸੇਵਾ ਕਰੀ। ਤੇ ਉਹਨਾਂ ਨੇ ਵੀ ਖੂਹ ਬਣਵਾਇਆ ਉੱਥੇ ਹੈਗਾ, ਜਿਹੜਾ ਅੱਜ ਵੀ ਉੱਥੇ ਬੌਲੀ ਹੈਗੀ ਹੈ। ਉਸ ਬੌਲੀ ਦੀ ਸੇਵਾ ਜਿਹੜੀ ਹੈਗੀ ਮਾਤਾ ਸੀਤਾ ਦੀ ਖੂਹੀ ਬੋਲਦੇ ਹੈਗੇ ਆ। ਪਰ ਉਹ ਖੂਹੀ ਜਿਹੜੀ ਹੈ ਉਹ ਜਹਾਂਗੀਰ ਬਾਦਸ਼ਾਹ ਦੇ ਟਾਈਮ ਦੀ ਬਣੀ ਹੈ। ਤੇ ਵਿਚਾਰ ਹੈਗੀ ਹੈ ਕਿ ਇਹ ਇਤਿਹਾਸਕ ਜਗ੍ਹਾ ਹੈਗੀ ਹੈ, ਇਹ ਕੋਈ ਮਹਾਂਪੁਰਸ਼ਾਂ ਨਾਲ ਜੁੜੀ ਰਹੀ ਹੈਗੀ। ਜਿੱਦਾਂ ਇਸ ਸਥਾਨ ਦੀ 1970 ਦੇ ਵਿੱਚ ਗਿਆਨੀ ਜੈਲ ਸਿੰਘ ਜਦੋਂ ਮੁੱਖ ਮੰਤਰੀ ਬਣਿਆ, ਉਹਨਾਂ ਨੇ ਸੇਵਾ ਕੀਤੀ ਹੈਗੀ ਹੈ। ਤੇ ਪਿਛਲੇ ਦਿਨੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸਨ ਹੈਗਾ, ਉਹ ਮੁੱਖ ਮੰਤਰੀ ਸੀਗੇ ਹੈਗਾ, 2011 ਵਿੱਚ ਰਿਟਰਨ ਹੋਏ ਤਾਂ 13 ਚ ਉਹਨਾਂ ਨੇ ਵਾਲਮੀਕ ਭਗਵਾਨ ਦੇ ਸਰੋਵਰ ਦੀ ਕਾਰ ਸੇਵਾ ਸਟਾਰਟ ਕੀਤੀ ਹੈਗਾ, ਮੰਦਿਰ ਬਣਵਾਇਆ, ਗਲਿਆਰਾ ਬਣਾਇਆ, ਉਹਨਾਂ ਦੀ ਮਿਊਜ਼ੀਅਮ ਬਣਾਇਆ ਹੈਗਾ। ਤੋ 2024 ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਭਗਵਾਨ ਵਾਲਮੀਕ ਜੀ ਮਿਊਜ਼ੀਅਮ ਸੀਦਾ ਹੈਗਾ, ਜਿਹਦੀ ਸ਼ੁਰੂਆਤ ਸਰਦਾਰ ਬਾਦਲ ਸਾਹਿਬ ਨੇ ਕੀਤੀ ਸੀਗੀ, ਤੇ ਇਹਨਾਂ ਨੇ ਤਿਆਰ ਕਰਕੇ ਉਹ ਕੌਮ ਨੂੰ ਸਮਰਪਿਤ ਕੀਤਾ। ਇਸ ਕਰਕੇ ਵਾਲਮੀਕ ਜੀ ਮਹਾਰਾਜ ਦਾ ਜਿਹੜਾ ਇਤਿਹਾਸਕ ਸਥਾਨ ਹੈਗਾ, ਉਹ ਸਮੇਂ-ਸਮੇਂ ਹੁਕਮਰਾਨਾਂ ਨਾਲ ਵੀ ਜੁੜਿਆ ਰਿਹਾ ਹੈਗਾ।
ਬਾਬਾ ਜੀ, ਇਸ ਵਾਰ ਵੀ ਜਿੱਦਾਂ 7 ਤਰੀਕ ਨੂੰ ਜਿਹੜਾ ਉੱਥੇ ਸਮਾਗਮ ਹੋਣਾ, ਤਾਂ ਹਰ ਸਾਲ ਉੱਥੇ ਵੱਡੀਆਂ ਸਿਆਸੀ ਹਸਤੀਆਂ ਵੀ ਪਹੁੰਚਦੀਆਂ, ਤਾਂ ਇਸ ਵਾਰ ਵੀ ਕੋਈ ਮੰਤਰੀ ਜਾਂ ਮੁੱਖ ਮੰਤਰੀ ਜਾਂ ਹੋਰ ਹਸਤੀਆਂ ਪਹੁੰਚਣਗੀਆਂ?
ਇਹ ਤਾਂ ਨਹੀਂ ਮੈਂ ਕਹਿ ਸਕਦਾ ਹੈਗਾ, ਪਰ ਉਹ ਸਥਾਨ ਜਿਹੜਾ ਹੈਗਾ ਉਹ ਸਾਰਿਆਂ ਨਾਲ ਜੁੜਿਆ ਹੋਇਆ ਹੈਗਾ, ਕਿਉਂਕਿ ਉਸ ਸਥਾਨ ਤੇ ਅਕਾਲੀ, ਕਾਂਗਰਸ ਸਾਰੇ ਉੱਥੇ ਆਉਂਦੇ ਹੈਗੇ ਆ, ਅਦਰ ਕਾਸਟਾਂ ਵੀ ਆਉਂਦੀਆਂ, ਕਿਉਂਕਿ ਮਹਾਰਾਜ ਜੀ ਨੇ ਉਪਦੇਸ਼ ਜਿਹੜਾ ਹੈ ਵਿਸ਼ਵ ਭਰ ਨੂੰ ਦਿੱਤਾ ਹੈਗਾ ਤੇ ਸਰਬ ਸਾਂਝਾ ਉਪਦੇਸ਼ ਦਿੱਤਾ ਹੈਗਾ, ਕਿਉਂਕਿ ਉਹਨਾਂ ਦੀ ਬਾਣੀ ਜਿਹੜੀ ਹੈ, ਜਿਹੜੇ ਉਹਨਾਂ ਦੇ ਫੋਲੋਅਰ ਹੈਗੇ ਆ, ਜਿੱਦਾਂ ਹਿੰਦੂ ਆਉਂਦੇ ਆ, ਜਿਹੜਾ ਹਿੰਦੂ ਜਿਹੜੇ ਹੈਗੇ ਫੋਲੋਅਰ ਉਹ ਵੀ ਆਉਂਦੇ ਹੈਗੇ ਆ, ਸਿੱਖ ਫੋਲੋਅਰ ਵੀ ਉਹਨਾਂ ਦੇ ਆਉਂਦੇ ਹੈਗੇ ਆ, ਤੇ ਵਿਚਾਰ ਹੈਗਾ ਅਦਰ ਕ੍ਰਿਸਚਨ ਫੋਲੋਅਰ ਵੀ ਉੱਥੇ ਮੈਂ ਦੇਖੇ ਕਈ ਵਾਰੀ ਉਹਨਾਂ ਦੇ ਦਰਬਾਰ ਤੇ ਆਉਂਦੇ ਹੈਗੇ ਆ। ਵਿਚਾਰ ਹੈ ਕਿ ਉਹ ਸਾਰੇ ਵਿਸ਼ਵ ਦੇ ਸਾਂਝੇ, ਉਹਨਾਂ ਨੇ ਕਿਤੇ ਵੀ ਕੱਟੜਵਾਦ ਦੀ ਕੋਈ ਗੱਲ ਨਹੀਂ ਕੀਤੀ ਹੈਗਾ, ਨਾ ਹੀ ਉਹਨਾਂ ਨੇ ਕਿਸੇ ਨੂੰ ਮਨਮਤ ਦੀ ਗੱਲ ਕੀਤੀ ਕਿ ਤੁਸੀਂ ਇੱਦਾਂ ਨਹੀਂ ਕਰਨਾ, ਉੱਥੇ ਇੱਥੇ ਕਰਨਾ, ਇੱਥੇ ਤੇਲ ਪਾਉਣਾ, ਉੱਥੇ ਉਹ ਕਰਨਾ, ਇੱਦਾਂ ਦੀ ਕੋਈ ਗੱਲ ਨਹੀਂ ਕੀਤੀ ਉਹਨਾਂ ਨੇ। ਉਹਨਾਂ ਦੇ ਇੱਕ ਚੰਗੇ ਸਮਾਜ ਦੀ ਗੱਲ ਕੀਤੀ ਹੈ, ਉਹ ਸਮਾਜ ਜਿਹੜਾ ਹੈਗਾ ਉਹਦੇ ਤਾਣੇ ਬਾਣੇ ਦੀ ਗੱਲ ਕੀਤੀ ਹੈਗੀ ਹੈ, ਸਮਾਜ ਕਿਹੋ ਜਿਹਾ ਹੋਣਾ ਚਾਹੀਦਾ ਹੈਗਾ। ਤੇ ਉਹਨਾਂ ਨੇ ਉਹਨਾਂ ਸਮਿਆਂ ਦੇ ਵਿੱਚ ਵਾਲਮੀਕ ਮਹਾਰਾਜ ਜੀ ਨੇ ਆਪਣੀ ਜਿਹੜੀ ਵਿਚਾਰਧਾਰਾ ਹੈ ਤ੍ਰੇਤਾ ਯੁੱਗ 'ਚ ਪ੍ਰਗਟ ਕੀਤੀ ਹੈਗਾ। ਵਿਚਾਰ ਹੈ ਕਿ ਅੱਜ ਵੀ ਆਪਾਂ ਚਾਹੁੰਦੇ ਹਾਂ ਕਿ ਸਮਾਜ ਵਿੱਚ ਅਸੀਂ ਚਾਹੁੰਦੇ ਹਾਂ ਕੋਈ ਮਾਂ ਹੋਵੇ, ਕੋਈ ਧੀ ਹੋਵੇ, ਕਹਿੰਦੀ ਸਾਡੀ ਧੀ ਚੰਗੀ ਹੋਵੇ, ਸੀਤਾ ਵਰਗੀ ਹੋਵੇ, ਸਾਡਾ ਬੱਚਾ ਹੋਵੇ ਵਧੀਆ ਹੋਵੇ, ਚੰਗਾ ਵਧੀਆ ਹੋਵੇ। ਤੇ ਵਿਚਾਰ ਹੈ ਕਿ ਸਾਡਾ ਬੱਚਾ ਚੰਗਾ ਲਾਇਕ ਹੋਵੇ ਹੈਗਾ, ਸਾਰੇ ਕਹਿੰਦੇ ਹੈਗੇ ਆ। ਵਿਚਾਰ ਹੈਗੀ ਆ ਕਿ ਇਹ ਸਾਰੀ ਜਿਹੜੀ ਹੈ ਵਾਲਮੀਕ ਜੀ ਮਹਾਰਾਜ ਦੇਣ ਹੈਗੀ ਹੈ। ਅਸੀਂ ਤਾਂ ਉਹਨਾਂ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸਾਡੇ ਬੱਚਿਆਂ ਤੇ, ਸਾਡੇ ਬੱਚਿਆਂ ਤੇ ਮਿਹਰ ਕਰੇ ਤਾਂ ਕਿ ਉਹ ਚੰਗਾ ਸਮਾਜ ਬਣੇ ਹੈਗਾ। ਜਿਹੋ ਜਿਹੇ ਸਮਾਜ ਦੀ ਵਾਲਮੀਕ ਮਹਾਰਾਜ ਨੇ ਤ੍ਰੇਤਾ ਯੁੱਗ ਵਿੱਚ ਵਿਚਾਰ ਭਰਤਰਾ ਪ੍ਰਗਟ ਕੀਤੀ, ਉਹੋ ਜਿਹੇ ਸਮਾਜ ਦੀ ਸਮਾਜ ਬਣੇ, ਨਸ਼ਿਆਂ ਤੋਂ ਮੁਕਤ ਹੋਵੇ, ਚੰਗੇ ਨਰੋਏ ਸਮਾਜ ਦੀ ਇੱਥੇ ਪੈਦਾ ਹੋਵੇ ਹੈਗਾ। ਇਹੀ ਬੇਨਤੀ ਉਹਨਾਂ ਦੇ ਚਰਨਾਂ 'ਚ ਕੋਟ ਕੋਟ ਵਾਰ ਕਰਾਂਗੇ ਹੈਗਾ।
ਸੋ ਇਹ ਸਨ ਬਾਬਾ ਪ੍ਰਗਟ ਨਾਥ ਜੀ, ਜਿਨ੍ਹਾਂ ਨੇ ਤਮਾਮ ਜਿਹੜੀ ਜਾਣਕਾਰੀ ਹੈਗੀ ਹੈ ਸ਼ੋਭਾ ਯਾਤਰਾ ਬਾਰੇ ਦਿੱਤੀ ਔਰ ਇਹਨਾਂ ਨੇ ਦੱਸਿਆ ਕਿ 8 ਵਜੇ 8 ਵਜੇ ਜਿਹੜਾ ਕਿ 6 ਤਰੀਕ ਨੂੰ ਡੇਰਾ ਰਹੀਮਪੁਰ ਤੋਂ ਸ਼ੋਭਾ ਯਾਤਰਾ ਦੀ ਆਰੰਭਤਾ ਹੋਣੀ ਹੈ ਤੇ ਫਿਰ ਦੇਰ ਸ਼ਾਮ ਤੱਕ ਇਹ ਅੰਮ੍ਰਿਤਸਰ ਵਿਖੇ ਜਿਹੜੀ ਸ਼ੋਭਾ ਯਾਤਰਾ ਉੱਥੇ ਪਹੁੰਚ ਜਾਵੇਗੀ ਤੇ ਉਸ ਤੋਂ ਬਾਅਦ ਪੂਰੀ ਰਾਤ ਉੱਥੇ ਸਤਸੰਗ ਹੋਵੇਗਾ ਤੇ ਫਿਰ ਅਗਲੀ 7 ਤਰੀਕ ਦੀ ਸਵੇਰ ਨੂੰ ਜਿਹੜੀ ਉੱਥੋਂ ਕੀ ਵਾਪਸੀ ਹੋਵੇਗੀ। ਕੈਮਰਾਮੈਨ ਗੁਰਦੇਵ ਦੇ ਨਾਲ ਇੰਦਰਜੀਤ ਸਿੰਘ ਚਾਲ, ਕਪੂਰਥਲਾ।